ਪੰਜਾਬ ਪੁਲਿਸ ਦਾ ਇੱਕ ਲਾਡਲਾ DSP Gursher Singh Sandhu, ਜਿਸ ਤੇ ਕਰਾਂਗੇ ਵੱਡੇ ਖੁਲਾਸੇ। ਉਸਨੇ ਕਿਹੜੇ-ਕਿਹੜੇ ਕੀਤੇ ਨੇ ਐਸੇ ਕਾਰਨਾਮੇ ਕਿ ਪੁਲਿਸ ਦੀ ਵਰਦੀ ਨੂੰ ਲਾ ਦਿੱਤੇ ਨੇ ਦਾਗ। ਉਸੇ ਡੀਐਸਪੀ ਦੇ ਕਰਕੇ ਹਾਈ ਕੋਰਟ ਨੇ ਡੀਜੀਪੀ ਨੂੰ ਵੀ ਕਰ ਲਿਆ ਤਲਬ। ਚਾਹੇ ਉਹ lawrence ਬਿਸ਼ਨੋਈ ਦੀ ਇੰਟਰਵਿਊ ਕਰਾਉਣ ਦੇ ਵਿੱਚ ਮਦਦ ਕੀਤੀ ਗਈ ਹੋਵੇ, ਜਾਂ ਇਮੀਗ੍ਰੇਸ਼ਨ ਠੱਗਾਂ ਨੂੰ ਹੱਥ ਪਾਉਣ ਦੀ ਗੱਲ ਹੋਵੇ, ਜਾਂ ਇੱਥੋਂ ਤੱਕ ਕਿ ਜਿਹੜਾ ਪੀਏ ਦਿੱਲੀ ਦੇ ਵਿੱਚ ਰਾਜ ਸਭਾ ਮੈਂਬਰ ਨੂੰ ਕੁੱਟ ਦਿੰਦਾ ਹੋਵੇ ਉਸ ਦੇ ਨਾਲ ਯਾਰੀ ਦੀ ਗੱਲ ਹੋਵੇ। ਪਰ ਸਭ ਤੋਂ ਵੱਡਾ ਸਵਾਲ ਕਿ ਉਸ ਦੀ ਜਵਾਬ ਤਲਬੀ ਕਿੱਥੇ ਹੈ? ਹੁਣ ਤੁਹਾਨੂੰ ਵਿਸਥਾਰ ਦੇ ਨਾਲ ਦੱਸਦੇ ਹਾਂ ਕਿ DSP Gursher Singh Sandhu ਵੀਹ ਸੌ ਸੋਲਾਂ ਬੈਚ ਦਾ ਪੀਪੀਐਸ ਅਫਸਰ, ਜਿਹੜਾ ਕਿ ਕਮਾਂਡੋ ਤੋਂ ਸ਼ਿਫਟ ਕੀਤਾ ਗਿਆ ਮੋਹਾਲੀ ਡੀਐਸਪੀ ਡੀ ਦੇ ਤੌਰ ਤੇ, ਜਦੋਂ aam aadmi party ਦੀ ਸਰਕਾਰ ਬਣ ਜਾਂਦੀ ਹੈ ਵੀਹ ਸੌ ਬਾਈ ਤੋਂ ਬਾਅਦ, ਫਿਰ ਉਸ ਦਾ ਸਿਲਸਿਲਾ ਸ਼ੁਰੂ ਹੁੰਦਾ ਹੈ ਮੋਹਾਲੀ ਦੇ ਵਿੱਚ ਡਿਊਟੀ ਤੇ ਰਹਿੰਦਿਆਂ ਕਈ ਕਾਰਨਾਮਿਆਂ ਦੇ ਨਾਲ। ਤਾਂ ਉਹ ਕਾਰਨਾਮੇ ਐਸੇ ਨੇ ਕਿ ਅੱਜ ਹੈਰਾਨ ਹੋਵੋਗੇ ਤੁਸੀਂ ਵਿਸਥਾਰ ਦੇ ਨਾਲ ਇਸ ਰਿਪੋਰਟ ਦੇ ਜ਼ਰੀਏ। ਇੱਕ ਇੱਕ ਕਰਕੇ ਦੱਸਾਂਗੇ ਕਿ DSP Gursher Singh Sandhu ਦੀ ਸ਼ੁਰੂਆਤ ਕਿੱਥੋਂ ਤੇ ਕਿਵੇਂ ਹੋਈ ਔਰ ਕਿਵੇਂ ਉਹ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦਾ ਲਾਡਲਾ ਬਣ ਜਾਂਦਾ ਹੈ। ਲਾਡਲਾ ਇੰਨਾ ਕਿ ਐਸਐਸਪੀ ਦੇ ਰੈਂਕ ਤੱਕ ਦੇ ਅਧਿਕਾਰੀ ਤੋਂ ਲੈ ਕੇ ਡੀਜੀਪੀ ਤੱਕ ਵੀ ਉਸ ਨੂੰ ਹੱਥ ਨਹੀਂ ਸੀ ਪਾ ਸਕੇ। ਤੇ ਹੁਣ ਗੱਲ ਕਿੱਥੇ ਪੁੱਜੀ ਹੈ? ਹਾਈ ਕੋਰਟ ਦੇ ਵਿੱਚ ਜਿਹੜੀਆਂ ਗੱਲਾਂ ਆਈਆਂ ਨੇ, ਟਿੱਪਣੀਆਂ ਆਈਆਂ ਨੇ, ਉਸ ਦੇ ਵਿੱਚ ਤਾਂ ਇੱਥੋਂ ਤੱਕ ਵੀ ਇੱਕ ਪਟੀਸ਼ਨ ਜਿਹੜਾ ਕਿ ਇੱਕ ਜਿਸ ਤੋਂ ਫਿਰੌਤੀ ਮੰਗੀ ਗਈ, ਉਸ ਦੇ ਵਿੱਚ ਵੀ ਚਰਚੇ gursher singh sandhu ਦੇ ਨੇ। ਤਾਂ ਡੀਐਸਪੀ ਇਸ ਵਕਤ ਅੰਮ੍ਰਿਤਸਰ ਬੇਸ਼ੱਕ ਉਸ ਦੀ ਬਦਲੀ ਕਰ ਦਿੱਤੀ ਗਈ ਹੈ, ਪਰ ਕੀਤੇ ਗਏ ਸਾਰੇ ਕਾਰਨਾਮਿਆਂ ਦੇ ਬਦਲੇ ਕੀ ਉਸ ਦੀ ਸਜ਼ਾ ਬਦਲੀ ਬਣਦੀ ਹੈ ਜਾਂ ਉਸ ਨੂੰ ਕੁਰਸੀ ਦੇ ਉੱਤੇ ਵੀ ਬਹਿਣ ਦਾ ਹੱਕ ਨਹੀਂ ਹੋਣਾ ਚਾਹੀਦਾ? ਤੁਸੀਂ ਜਦੋਂ ਇਹ ਸਾਰੇ ਤੱਥ ਪੜ੍ਹ ਲਵੋਗੇ, ਜਾਣ ਲਵੋਗੇ ਇਸ ਰਿਪੋਰਟ ਦੇ ਜ਼ਰੀਏ, ਤਾਂ ਇਸ ਦਾ ਫੈਸਲਾ ਤੁਸੀਂ ਖੁਦ ਕਰੋਗੇ। ਤੁਸੀਂ ਦੱਸੋਗੇ ਕਿ ਉਸ DSP Gursher Singh Sandhu ਨੂੰ ਕੀ ਲਾਡਲਾ ਬਣਾ ਕੇ ਰੱਖਿਆ ਜਾਣਾ ਚਾਹੀਦਾ ਮਹਿਕਮੇ ਦੇ ਅੰਦਰ, ਜਾਂ ਫਿਰ ਉਸ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਤੁਰੰਤ ਹੋਣੀ ਚਾਹੀਦੀ ਹੈ। ਹੁਣ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਕਿ ਲਾਡਲਾ ਕਿਵੇਂ। ਜਿਵੇਂ ਕਿ ਅਸੀਂ ਪਹਿਲਾਂ ਜ਼ਿਕਰ ਕੀਤਾ ਕਿ ਉਹ ਵੀਹ ਸੌ ਬਾਈ ਤੋਂ ਕਮਾਂਡੋ ਤੋਂ ਡੀਐਸਪੀ ਡੀ ਦੇ ਤੌਰ ਦੇ ਉੱਤੇ ਮੋਹਾਲੀ ਉਸ ਨੂੰ ਤਾਇਨਾਤ ਕੀਤਾ ਗਿਆ। ਔਰ ਹੈਰਾਨੀ ਦੀ ਗੱਲ ਇਹ ਹੈ ਕਿ ਇੰਨੇ ਵੱਡੇ ਕਾਰਨਾਮਿਆਂ ਦੇ ਬਾਵਜੂਦ ਛੱਬੀ ਜਨਵਰੀ ਵੀਹ ਸੌ ਚੌਵੀ ਨੂੰ ਮੁੱਖ ਮੰਤਰੀ bhagwant mann ਦੇ ਹੱਥੋਂ ਉਸ ਨੂੰ ਅਵਾਰਡ ਤੱਕ ਦਿੱਤਾ ਗਿਆ, ਔਰ ਜਿਹੜਾ ਉਹ ਅਵਾਰਡ ਦਿੱਤਾ ਗਿਆ ਆਊਟਸਟੈਂਡਿੰਗ ਪਰਫਾਰਮੈਂਸ ਅਵਾਰਡ ਦਿੱਤਾ ਗਿਆ। ਚੌਦਾਂ ਪੁਲਿਸ ਅਫਸਰ ਉਸ ਦੇ ਵਿੱਚ ਹੋਰ ਸਨ, ਔਰ ਇੰਨੇ ਵੱਡੇ ਕਾਰਨਾਮੇ ਕੀਤੇ ਹੋਣ ਤਾਂ ਕੀ ਇਸ ਤੋਂ ਅਣਜਾਣ ਸਨ ਪੰਜਾਬ ਦੇ ਡੀਜੀਪੀ, ਪੰਜਾਬ ਦੇ ਮੁੱਖ ਮੰਤਰੀ, ਕਿ ਜਿਸ ਨੂੰ ਅਸੀਂ ਅਵਾਰਡ ਨਾਲ ਸਨਮਾਨਿਤ ਕਰ ਰਹੇ ਹਾਂ, ਗ੍ਰਹਿ ਮਹਿਕਮੇ ਨੇ ਜਿਸ ਦੇ ਲਈ ਸਿਫਾਰਿਸ਼ ਕੀਤੀ ਹੈ, ਉਸ ਦਾ ਪਹਿਲਾਂ ਜਾਣ ਤਾਂ ਲਈਏ ਕਿ ਉਸਨੇ ਆਪਣੀ ਸੀਟ ਤੇ ਰਹਿੰਦਿਆਂ ਹੋਇਆਂ ਕੀ ਆਪਣੀ ਵਰਦੀ ਦੇ ਨਾਲ ਵਫਾਦਾਰੀ ਕੀਤੀ ਹੈ, ਨੌਕਰੀ ਦੇ ਨਾਲ ਵਫਾਦਾਰੀ ਕੀਤੀ ਹੈ, ਜਾਂ ਫਿਰ ਉਸਨੇ ਅਣਗਹਿਲੀਆਂ ਵਰਤੀਆਂ ਨੇ। ਅਣਗਹਿਲੀ ਵਰਤੀ ਗਈ ਹੈ, ਇਸ ਦੇ ਬਾਰੇ ਅਸੀਂ ਖੁਦ ਕੋਲੋਂ ਨਹੀਂ ਕਹਿ ਰਹੇ, ਇਹ ਗੱਲਾਂ ਰਿਕਾਰਡ ਦਾ ਹਿੱਸਾ ਬਣੀਆਂ ਨੇ, ਹਾਈ ਕੋਰਟ ਤੱਕ ਇਸ ਗੱਲ ਦੇ ਚਰਚੇ ਨੇ। ਤੇ ਹੁਣ ਗੱਲ ਕਰਦੇ ਹਾਂ ਇੱਕ ਇੱਕ ਕਰਕੇ ਕਿ ਦਰਅਸਲ ਮਸਲਾ ਕੀ ਹੈ, ਕਿਵੇਂ ਲਾਡਲਾ ਬਣਿਆ। ਸਭ ਤੋਂ ਪਹਿਲਾ ਕੰਮ ਕਿ ਜਿਹੜਾ ਵਿਵਾਦਤ ਇੱਕ ਪੀਏ ਸੀ ਦਿੱਲੀ ਦੇ ਵਿੱਚ, ਜਿਹੜਾ ਕਿ ਇੱਕ ਮੁੱਖ ਮੰਤਰੀ ਦੇ ਦਫ਼ਤਰ ਦੇ ਵਿੱਚ ਹੀ ਰਾਜ ਸਭਾ ਮੈਂਬਰ ਦੇ ਨਾਲ ਕੁੱਟਮਾਰ ਕਰ ਦਿੰਦਾ ਹੈ, ਉਸ ਦੇ ਨਾਲ ਇਸ ਦੀ ਯਾਰੀ ਸੀ। ਇਹ ਸਿਆਸੀ ਗਲਿਆਰਿਆਂ ਵਿੱਚ ਤੇ ਪੁਲਿਸ ਮਹਿਕਮੇ 'ਚ ਆਮ ਚਰਚਾ ਹੈ। ਔਰ ਉਸ ਦੇ ਨਾਲ ਜਿਹੜੀ ਯਾਰੀ ਸੀ, ਉਸ ਦਾ ਫਾਇਦਾ ਕਿਵੇਂ ਚੁੱਕਿਆ gursher singh sandhu ਨੇ? ਉਹ ਯਾਰੀ ਦੇ ਕਰਕੇ ਐਸਐਸਪੀ ਰੈਂਕ ਤੱਕ ਦੇ ਅਧਿਕਾਰੀ DSP gursher singh sandhu ਨੂੰ ਨਹੀਂ ਸੀ ਪੁੱਛਦੇ, ਸਗੋਂ ਉਸ ਦਾ ਪਾਣੀ ਭਰਦੇ ਸਨ। ਐਸਐਸਪੀ ਰੈਂਕ ਦੇ ਅਧਿਕਾਰੀਆਂ ਤੋਂ ਲੈ ਕੇ ਉੱਚ ਪੱਧਰ ਦੇ ਅਧਿਕਾਰੀਆਂ ਤੱਕ gursher singh sandhu ਨੂੰ ਕਿਸੇ ਵੀ ਗਲਤੀ ਤੇ, ਕਿਸੇ ਵੀ ਅਣਗਹਿਲੀ ਤੇ ਪੁੱਛਿਆ ਨਹੀਂ ਸੀ ਜਾਂਦਾ। ਇਹ ਅਸੀਂ ਨਹੀਂ ਕਹਿ ਰਹੇ, ਇਹ ਪੰਜਾਬ ਪੁਲਿਸ ਦੇ ਵੱਡੇ ਵੱਡੇ ਅਧਿਕਾਰੀ ਵੀ ਜਾਣਦੇ ਨੇ। ਉਹ ਇਸੇ ਕਰਕੇ ਇਹ ਕਿਵੇਂ ਯਾਰੀ ਸੀ ਜਾਂ ਕਿਵੇਂ ਪ੍ਰਭਾਵ ਇਸਨੇ ਛੱਡਿਆ ਸੀ ਆਪਣਾ ਕਿ ਨਾ ਹੀ ਤਾਂ ਮੋਹਾਲੀ ਦੇ ਐਸਐਸਪੀ ਇਸ ਨੂੰ ਹੱਥ ਪਾ ਸਕੇ ਤੇ ਨਾ ਹੀ ਕੋਈ ਹੋਰ ਪੁਲਿਸ ਮਹਿਕਮੇ ਦਾ ਉੱਚ ਅਧਿਕਾਰੀ। ਪੁਲਿਸ ਦੇ ਹੈੱਡਕੁਆਟਰ ਤੱਕ ਇਸ ਦੀ ਤੂਤੀ ਕਿਵੇਂ ਬੋਲਣ ਲੱਗੀ? ਇਹ ਸਾਰੀਆਂ ਗੱਲਾਂ ਅੱਗੇ ਜਾ ਕੇ ਜਿਵੇਂ ਜਿਵੇਂ ਅਸੀਂ ਤੁਹਾਨੂੰ ਰਿਪੋਰਟ ਦੱਸਾਂਗੇ, ਤੁਹਾਨੂੰ ਕਲੀਅਰ ਹੁੰਦਾ ਜਾਵੇਗਾ ਕਿ ਵਾਕਈ ਇਸ ਨੂੰ ਹੱਥ ਕਿਉਂ ਨਾ ਪਾਇਆ ਗਿਆ। ਦਰਅਸਲ ਜਿੰਨੀਆਂ ਵੀ ਧੱਕੇਸ਼ਾਹੀ ਦੇ ਇਸ ਦੇ ਉੱਤੇ ਦੋਸ਼ ਲੱਗਦੇ ਨੇ, ਜਾਂ ਬਿਲਡਰ ਜਾਂ ਇਮੀਗ੍ਰੇਸ਼ਨ ਦਾ ਜਿਹੜਾ ਕੰਪਨੀਆਂ ਚਲਾਉਣ ਵਾਲੇ ਮਾਲਕ ਸੀ, ਉਹਨਾਂ ਦੇ ਉੱਤੇ ਵੀ ਇਸ ਦਾ ਪੂਰਾ ਖੌਫ ਸੀ। ਹਾਲਾਂਕਿ ਕਈ ਸ਼ਿਕਾਇਤਾਂ ਵੀ ਆਈਆਂ, ਪਰ ਇਸ ਨੇ ਕੋਈ ਕਾਰਵਾਈ ਨਹੀਂ ਕੀਤੀ, ਜਿਸ ਦੇ ਕਰਕੇ ਮਾਮਲਾ ਬਹੁਤ ਅੱਗੇ ਤੱਕ ਚਲਾ ਗਿਆ। ਤਾਂ ਹੁਣ ਉੱਚ ਅਧਿਕਾਰੀਆਂ ਨੇ ਛੱਬੀ ਜਨਵਰੀ ਵੀਹ ਸੌ ਚੌਵੀ ਨੂੰ ਲੁਧਿਆਣਾ ਦੇ ਵਿੱਚ ਡੀਐਸਪੀ, ਇਸੇ DSP gursher singh sandhu ਦੇ ਸਣੇ ਜਿਹੜੇ ਚੌਦਾਂ ਪੁਲਿਸ ਅਫਸਰਾਂ ਨੂੰ ਆਊਟਸਟੈਂਡਿੰਗ ਪਰਫਾਰਮੈਂਸ ਅਵਾਰਡ ਨਾਲ ਸਨਮਾਨਿਤ ਕੀਤਾ, ਮੁੱਖ ਮੰਤਰੀ bhagwant mann ਨੇ ਸਨਮਾਨਿਤ ਕੀਤਾ। ਉੱਨੀ ਜਨਵਰੀ ਗ੍ਰਹਿ ਵਿਭਾਗ ਚੌਦਾਂ ਪੁਲਿਸ ਅਫਸਰਾਂ ਦੀ ਲਿਸਟ ਜਾਰੀ ਕਰਦਾ, ਜਿਸ ਵਿੱਚ ਇੰਸਪੈਕਟਰ ਰੈਂਕ ਤੋਂ ਲੈ ਕੇ ਡੀਐਸਪੀ ਵੀ ਇਹੀ ਵਿੱਚ ਸੀ। ਉਸ ਦੀ ਵੀ ਜਿਹੜੀ ਲਿਸਟ ਭੇਜ ਦਿੱਤੀ ਜਾਂਦੀ ਹੈ ਤੇ ਲਿਸਟ ਦੇ ਵਿੱਚ, ਜਿਸ ਦੇ ਵਿੱਚ ਕਿ ਸਾਡੇ ਬੜੇ ਹੋਣਹਾਰ ਅਧਿਕਾਰੀ ਨੇ ਪੁਲਿਸ ਦੇ, ਤੀਜੇ ਨੰਬਰ ਦੇ ਉੱਤੇ ਨਾਮ gursher singh sandhu ਦਾ ਸੀ, ਤਾਂ ਸਨਮਾਨ ਕਰ ਦਿੱਤਾ ਗਿਆ। ਇਹ ਸਨਮਾਨ ਦਾ ਹੱਕਦਾਰ ਸੀ ਕਿ ਨਹੀਂ ਸੀ? ਹਾਲਾਂਕਿ ਇਸ ਦੇ ਅੱਗੇ ਜਾ ਕੇ ਕੜੀ ਜੁੜੇਗੀ ਕਿ ਜਦੋਂ ਪੁਲਿਸ ਅਫਸਰਾਂ ਨੂੰ ਪਤਾ ਸੀ ਇਹ ਸਾਰੇ ਕੁਝ ਦਾ ਕਿ gursher singh sandhu ਆਪਣੀ ਕੁਰਸੀ ਤੇ ਬੈਠ ਕੇ ਕੀ ਕਰ ਰਿਹਾ ਹੈ, ਤਾਂ ਫਿਰ ਗ੍ਰਹਿ ਮਹਿਕਮੇ ਨੇ ਇਸ ਦੀ ਸਿਫਾਰਿਸ਼ ਕਿਉਂ ਕੀਤੀ? ਔਰ ਪੁਲਿਸ ਅਧਿਕਾਰੀਆਂ ਨੇ ਜਿਨ੍ਹਾਂ ਨੇ ਇਸੇ ਹੀ ਡੀਐਸਪੀ ਦਾ ਨਾਮ ਸਿਫਾਰਿਸ਼ ਕੀਤਾ, ਇਹੋ ਜਿਹਾ ਕਿਹੜਾ ਕੰਮ ਕੀਤਾ ਸੀ DSP gursher singh sandhu ਨੇ ਕਿ ਇਸ ਨੂੰ ਸਨਮਾਨਿਤ ਕੀਤਾ ਜਾਂਦਾ? ਹੁਣ ਗੱਲ ਕਰਦੇ ਹਾਂ ਕਿ ਇੱਕ ਇਮੀਗ੍ਰੇਸ਼ਨ ਵਾਲਾ ਮਸਲਾ ਸਾਹਮਣੇ ਆਇਆ ਸੀ ਜੁਲਾਈ ਮਹੀਨੇ ਦੇ ਵਿੱਚ, ਜਿਸ ਦੇ ਵਿੱਚ ਇਸ ਦੀ ਸ਼ਿਕਾਇਤ ਹੁੰਦੀ ਹੈ। ਉਸ ਦੇ ਬਾਰੇ ਤੁਹਾਡੇ ਨਾਲ ਦੱਸਦੇ ਹਾਂ ਕਿ gursher singh sandhu ਦੇ ਉੱਤੇ ਕੀ ਐਲੀਗੇਸ਼ਨ ਸੀ ਔਰ ਉਸ ਐਲੀਗੇਸ਼ਨ ਤੋਂ ਬਾਅਦ ਇਸ ਦੀ ਜਵਾਬ ਤਲਬੀ ਕਿਸ ਢੰਗ ਨਾਲ ਕੀਤੀ ਗਈ। ਦਰਅਸਲ ਜ਼ਿਲ੍ਹਾ ਅਦਾਲਤ ਨੇ ਮੋਹਾਲੀ ਦੇ DSP gursher singh sandhu ਵੱਲੋਂ ਇਮੀਗ੍ਰੇਸ਼ਨ ਧੋਖਾਧੜੀ ਦੇ ਦੋ ਵੱਖੋ ਵੱਖਰੇ ਮਾਮਲਿਆਂ ਵਿੱਚ ਕੀਤੀ ਜਾਂਚ ਨੂੰ ਕਥਿਤ ਤੌਰ ਤੇ ਸ਼ੱਕੀ ਦੱਸਿਆ ਸੀ। ਇਹਨਾਂ ਦੋਵਾਂ ਮਾਮਲਿਆਂ ਦੀ ਨਵੇਂ ਸਿਰਿਆਂ ਤੋਂ ਨਿਰਪੱਖ ਜਾਂਚ ਕਰਨ ਦੇ ਹੁਕਮ ਦਿੰਦੀ ਹੈ ਅਦਾਲਤ। ਅਦਾਲਤ ਨੂੰ ਯਕੀਨ ਨਹੀਂ ਹੁੰਦਾ, ਕਿਉਂਕਿ ਸ਼ਿਕਾਇਤ ਪੁੱਜਦੀ ਹੈ ਲਿਖਤੀ ਰੂਪ ਦੇ ਵਿੱਚ ਕਿ ਇਸ gursher singh sandhu DSP ਨੇ ਜਿਹੜੀ ਉਹਨਾਂ ਮਾਮਲਿਆਂ 'ਚ ਜਾਂਚ ਪੜਤਾਲ ਕੀਤੀ ਹੈ, ਉਹ ਸ਼ੱਕੀ ਹੈ। ਉਹ ਸਾਰੀ ਦੀ ਸਾਰੀ ਧੋਖਾਧੜੀ ਕਰਨ ਵਾਲਿਆਂ ਦੇ ਪੱਖ ਵਿੱਚ ਜਾਂਚ ਨਜ਼ਰ ਆਈ ਪੀੜਤ ਲੋਕਾਂ ਨੂੰ। ਮੋਹਾਲੀ ਦੇ ਵਧੀਕ ਜ਼ਿਲ੍ਹਾ ਤੇ ਸੈਸ਼ਨ ਅਦਾਲਤ ਜੱਜ ਹਰਸਿਮਰਨਜੀਤ ਸਿੰਘ ਦੀ ਅਦਾਲਤ ਨੇ ਇੱਕ ਪਟੀਸ਼ਨ ਤੇ ਸੁਣਵਾਈ ਕਰਦਿਆਂ ਪੰਜਾਬ ਦੇ ਡੀਜੀਪੀ ਨੂੰ ਬਕਾਇਦਾ ਹਦਾਇਤ ਕੀਤੀ ਕਿ ਤੁਹਾਡੇ ਡੀਐਸਪੀ ਨੇ ਸਹੀ ਢੰਗ ਨਾਲ ਜਾਂਚ ਨਹੀਂ ਕੀਤੀ ਔਰ ਇਹਨਾਂ ਮਾਮਲਿਆਂ ਦੀ ਜਾਂਚ ਦੇ ਲਈ ਕਿਸੇ ਸੀਨੀਅਰ ਆਈਪੀਐਸ ਅਧਿਕਾਰੀ ਨੂੰ ਲਾਇਆ ਜਾਵੇ ਕਿ ਉਹ ਇਸ ਮਾਮਲੇ ਦੀ ਜਾਂਚ ਕਰੇ। ਡੀਐਸਪੀ ਤੇ ਸਾਨੂੰ ਯਕੀਨ ਨਹੀਂ ਹੈ ਕਿਉਂਕਿ ਉਸ ਦੀ ਜਾਂਚ ਹੈ ਜਿਹੜੀ ਉਹ ਸ਼ੱਕੀ ਜਾਪਦੀ ਹੈ। ਤਾਂ ਇਹਨਾਂ ਵਿੱਚ ਇੱਕ ਕੇਸ ਸੋਹਾਣਾ ਥਾਣੇ ਦਾ ਸੀ ਤੇ ਦੂਜਾ ਕੇਸ ਸੀ ਥਾਣਾ ਸਦਰ ਖਰੜ ਨਾਲ ਸੰਬੰਧਿਤ। ਇਹ ਦੋਵੇਂ ਮਾਮਲੇ ਪਿਛਲੇ ਸਾਲ ਦੇ ਨੇ। ਅਦਾਲਤ ਨੇ ਕਿਹਾ ਕਿ ਦੋ ਇਮੀਗ੍ਰੇਸ਼ਨ ਮਾਮਲਿਆਂ 'ਚ ਡੀਐਸਪੀ ਸੰਧੂ ਵੱਲੋਂ ਕੀਤੀ ਗਈ ਪੜਤਾਲ ਸ਼ੱਕੀ ਜਾਪਦੀ ਹੈ, ਇਸ ਲਈ ਪੀੜਤਾਂ ਨੂੰ ਇਨਸਾਫ ਦਿਵਾਉਣਾ ਬੇਹੱਦ ਜ਼ਰੂਰੀ ਹੈ। ਇਹ ਮਾਮਲਾ ਇਮੀਗ੍ਰੇਸ਼ਨ ਧੋਖਾਧੜੀ ਦੇ ਦੋ ਵੱਖੋ ਵੱਖਰੇ ਮਾਮਲਿਆਂ ਨਾਲ ਸੰਬੰਧਿਤ ਸੀ, ਜਿਸ ਤੇ ਸੁਣਵਾਈ ਕਰਦਿਆਂ ਅਦਾਲਤ ਨੇ ਡੀਜੀਪੀ ਨੂੰ ਬਕਾਇਦਾ ਇਹਨਾਂ ਮਾਮਲਿਆਂ ਦੀ ਨਿਰਪੱਖ ਜਾਂਚ ਕਿਸੇ ਸੀਨੀਅਰ ਆਈਪੀਐਸ ਅਧਿਕਾਰੀ ਤੋਂ ਕਰਵਾਉਣ ਦੇ ਹੁਕਮ ਦਿੱਤੇ ਸਨ। ਇੱਥੇ ਇਹ ਵੀ ਦੱਸਣਾ ਬਣਦਾ ਕਿ DSP Gursher Singh Sandhu ਨੇ ਜਿਹੜੀ ਉਹ ਜਾਂਚ ਕੀਤੀ ਉਸ ਨੂੰ ਮੁਕੰਮਲ ਤੌਰ ਤੇ ਸਹੀ ਨਹੀਂ ਮੰਨਿਆ ਗਿਆ। ਉਸ ਤੋਂ ਬਾਅਦ ਕਿਹੜੇ ਸੀਨੀਅਰ ਆਈਪੀਐਸ ਦੀ ਅਧਿਕਾਰੀ ਦੀ ਡਿਊਟੀ ਲੱਗੀ, ਉਹਨਾਂ ਮਾਮਲਿਆਂ 'ਚ ਉਹਨਾਂ ਪੀੜਤ ਲੋਕਾਂ ਨੂੰ ਇਨਸਾਫ ਮਿਲਿਆ ਕਿ ਨਹੀਂ ਮਿਲਿਆ, ਉਸ ਦਾ ਥਹੁ ਪਤਾ ਅੱਜ ਵੀ ਨਹੀਂ ਮਿਲਿਆ। ਹੁਣ ਗੱਲ ਕਰਦੇ ਹਾਂ ਕਿ ਇੱਕ ਤਾਂ ਹੋ ਗਿਆ ਕੇਸ ਇਮੀਗ੍ਰੇਸ਼ਨ ਦਾ, ਜਿਸ ਦੇ ਵਿੱਚ ਗੁਰਸ਼ਰਨ ਸਿੰਘ Gursher Singh Sandhu ਹੈ ਜਿਹੜੇ ਡੀਐਸਪੀ, ਉਸ ਦੀ ਜਾਂਚ ਦੇ ਉੱਤੇ ਕਿਸੇ ਤਰ੍ਹਾਂ ਦਾ ਵੀ ਭਰੋਸਾ ਨਹੀਂ ਕੀਤਾ ਔਰ ਅਦਾਲਤ ਨੂੰ ਇੱਥੋਂ ਤੱਕ ਕਹਿਣਾ ਪਿਆ ਪੰਜਾਬ ਦੇ ਡੀਜੀਪੀ ਨੂੰ ਕਿ Gursher Singh Sandhu ਨੇ ਨਿਰਪੱਖਤਾ ਦੇ ਨਾਲ ਜਾਂਚ ਨਹੀਂ ਕੀਤੀ ਹੈ, ਇਸ ਦੇ ਉੱਤੇ ਕਿਸੇ ਸੀਨੀਅਰ ਆਈਪੀਐਸ ਅਧਿਕਾਰੀ ਦੀ ਇਹਨਾਂ ਦੋਵਾਂ ਮਾਮਲਿਆਂ ਦੀ ਜਾਂਚ ਕੀਤੀ ਜਾਵੇ ਤਾਂ ਕਿ ਪੀੜਤ ਧਿਰ ਨੂੰ ਇਨਸਾਫ ਦਿਵਾਇਆ ਜਾ ਸਕੇ। ਹੁਣ ਗੱਲ ਇੱਥੇ ਨਹੀਂ ਮੁੱਕਦੀ। ਇਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਠੇਕੇਦਾਰ ਦੀ। ਜੋ ਠੇਕੇਦਾਰ ਹੈ ਉਸ ਦੀ ਜਿਹੜੀ ਗੱਲ ਸਾਹਮਣੇ ਆਈ, ਇੱਕ ਠੇਕੇਦਾਰ ਜਿਹੜਾ ਕਿ ਸ਼ਿਕਾਇਤ ਲੈ ਕੇ ਜਾਂਦਾ ਹੈ, ਜਿਹੜਾ ਡੀਐਸਪੀ ਦੇ ਕੋਲ ਜਾਂਦਾ ਹੈ, ਜਿਹੜਾ ਕਹਿੰਦਾ ਹੈ ਕਿ ਮੇਰੇ ਤੋਂ ਫਿਰੌਤੀ ਮੰਗੀ ਗਈ ਹੈ ਔਰ ਚੌਵੀ ਮਈ ਨੂੰ ਇੱਕ ਐਫ ਆਈ ਆਰ ਵੀ ਉਸ ਮਾਮਲੇ ਵਿੱਚ ਦਰਜ ਹੋਈ ਸੀ। ਠੇਕੇਦਾਰ ਨੂੰ ਲੱਕੀ ਪਟਿਆਲ ਗੈਂਗਸਟਰ ਦਾ ਫੋਨ ਆਉਂਦਾ ਔਰ ਫਿਰੌਤੀ ਮੰਗੀ ਗਈ ਸੀ ਪੰਜਾਹ ਲੱਖ ਰੁਪਏ ਦੀ। ਤਾਂ ਡੀਐਸਪੀ ਨੂੰ ਉਹ ਮਿਲਦਾ, ਡੀਐਸਪੀ ਗੁਰਸ਼ੇਰ ਸਿੰਘ ਨੂੰ, ਜਿਹੜਾ ਠੇਕੇਦਾਰ ਸੰਬੰਧਿਤ ਜਿਸ ਤੋਂ ਫਿਰੌਤੀ ਮੰਗੀ ਜਾ ਰਹੀ ਸੀ। ਗੱਲ ਨਹੀਂ ਬਣੀ। ਡੀਐਸਪੀ ਦੇ ਹੁੰਦਿਆਂ ਹੁੰਦਿਆਂ ਹੀ ਗੈਂਗਸਟਰ ਲੱਕੀ ਪਟਿਆਲ ਦਾ ਦੱਸਿਆ ਜਾਂਦਾ, ਠੇਕੇਦਾਰ ਖੁਦ ਦੱਸਦਾ ਕਿ ਮੈਨੂੰ ਫਿਰ ਫੋਨ ਆ ਜਾਂਦਾ ਕਿ ਸਾਨੂੰ ਇਹ ਵੀ ਪਤਾ ਹੈ ਤੂੰ ਕਿੱਥੇ ਬੈਠਾ ਹੈ, ਕਿਹਦੇ ਨਾਲ ਗੱਲ ਕਰ ਰਿਹਾ। ਉਹ ਉੱਥੋਂ ਗੱਲ ਕਿਵੇਂ ਗਈ ਉਸ ਗੈਂਗਸਟਰ ਤੋਂ, ਗੈਂਗਸਟਰ ਦੇ ਕੋਲ ਜਿਸ ਤੋਂ ਫਿਰੌਤੀ ਮੰਗੀ ਜਾ ਰਹੀ ਸੀ, ਇਸ ਦਾ ਕੋਈ ਪਤਾ ਨਹੀਂ ਲੱਗਿਆ। ਫਿਰ ਗੱਲ ਇੱਥੇ ਨਹੀਂ ਮੁੱਕਦੀ। ਫਿਰ ਉਹ ਐਸਐਸਪੀ, ਤਤਕਾਲੀ ssp sandeep garg ਦੇ ਕੋਲ ਪਹੁੰਚਦਾ ਠੇਕੇਦਾਰ, ਜਿੱਥੇ ਉਸਨੇ ਆਪਣੀ ਸਾਰੀ ਵਿਥਿਆ ਦੱਸੀ ਕਿ ਮੈਂ ਡੀਐਸਪੀ ਸਾਹਿਬ ਨੂੰ ਵੀ ਮਿਲ ਚੁੱਕਿਆ, ਮੇਰੀ ਗੱਲ ਨਹੀਂ ਸੁਣੀ ਗਈ, ਨਹੀਂ ਪੁਖਤਾ ਕਾਰਵਾਈ ਕੀਤੀ ਗਈ, ਜਿਸ ਦੇ ਕਰਕੇ ਹੁਣ ਮੈਨੂੰ ਤੁਹਾਡੇ ਕੋਲ ਆਉਣਾ ਪਿਆ। ਹੈਰਾਨੀ ਦੀ ਗੱਲ ਇਹ ਹੈ ਕਿ ਉਸ ਹਾਜ਼ਰੀ ਦੇ ਵਿੱਚ ਵੀ ਫਿਰ ਲੱਕੀ ਪਟਿਆਲ ਦਾ ਫੋਨ ਆਉਂਦਾ ਹੈ। ਇਹ ਦੱਸਿਆ ਜਾਂਦਾ, ਜਾਣਕਾਰੀ ਦੇ ਮੁਤਾਬਕ ਰਿਕਾਰਡ ਦਾ ਹਿੱਸਾ ਹੈ ਸਾਰਾ ਕੁਝ, ਠੇਕੇਦਾਰ ਨੇ ਕਿਹਾ ਕਿ ਫਿਰ ਉਸ ਦੀ ਪੁਲਿਸ ਦੀ ਹਾਜ਼ਰੀ ਕੋਲ ਫਿਰ ਕਾਲਾਂ ਆਈਆਂ, ਉਸ ਦੀ ਜਾਨ ਆ ਜਿਹੜੀ ਉਹ ਨਹੀਂ ਛੁੱਟਦੀ, ਇੱਥੇ ਖਹਿੜਾ ਨਹੀਂ ਛੁੱਟਦਾ, ਉਸ ਨੂੰ ਲਗਾਤਾਰ ਫਿਰੌਤੀ ਦੀਆਂ ਕਾਲਾਂ ਆਉਂਦੀਆਂ ਰਹਿੰਦੀਆਂ ਨੇ। ਫਿਰ ਪਟੀਸ਼ਨ ਪਾ ਦਿੱਤੀ ਜਾਂਦੀ ਹੈ ਉਸ ਠੇਕੇਦਾਰ ਦੇ ਵੱਲੋਂ ਜਾਂ ਉਸ ਕਾਰੋਬਾਰੀ ਦੇ ਵੱਲੋਂ, ਔਰ ਉਸ ਤੋਂ ਬਾਅਦ ਡੀਜੀਪੀ ਨੂੰ ਵੀ ਤਲਬ ਕੀਤਾ ਜਾਂਦਾ ਔਰ ਪੁੱਛਿਆ ਜਾਂਦਾ ਹੈ ਕਿ ਇਸ ਮਾਮਲੇ ਦੇ ਵਿੱਚ ਜਿਹੜੀ ਆ ਸਫਲਤਾਪੂਰਵਕ ਜਾਂ ਸਹੀ ਢੰਗ ਨਾਲ ਕਾਰਵਾਈ ਕਿਉਂ ਨਹੀਂ ਹੋਈ। ਹਾਈ ਕੋਰਟ ਦੇ ਵਿੱਚ ਐਸਐਸਪੀ ਨੂੰ ਤੱਕ ਨੂੰ ਤਲਬ ਕੀਤਾ ਜਾਂਦਾ ਹੈ। ਫਿਰ ਇਸ ਦਾ ਜਵਾਬ ਇਹ ਦਿੱਤਾ ਜਾਂਦਾ ਹੈ ਕਿ ਅਸੀਂ gursher singh sandhu ਦਾ ਤਬਾਦਲਾ ਕਰ ਦਿੱਤਾ ਜੀ ਅੰਮ੍ਰਿਤਸਰ। ਪਰ ਇਹ ਜਵਾਬ ਦੇ ਉੱਤੇ ਅਦਾਲਤ ਨੇ ਟਿੱਪਣੀ ਕੀਤੀ ਹੈ ਕਿ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਤੁਸੀਂ ਕੋਰਟ ਨੂੰ ਸੰਤੁਸ਼ਟ ਕਰਨ ਆਏ ਹੋਵੋ। ਉਹ ਖਬਰ ਕੀ ਹੈ ਤਾਜ਼ਾ ਅਪਡੇਟ ਜਿਹੜਾ ਕਿ ਅੱਜ ਵੀ ਸੁਰਖੀ ਦਾ ਹਿੱਸਾ ਬਣਿਆ, ਬੀਤੇ ਦਿਨ ਇਸ ਮਾਮਲੇ ਦੇ ਵਿੱਚ ਵੀ ਗੱਲ ਸਾਹਮਣੇ ਨਿਕਲ ਕੇ ਆਈ ਹੈ, ਜਿਸ ਦੇ ਵਿੱਚ ਕੋਰਟ ਨੇ ਬੜੀ ਤਿੱਖੀ ਟਿੱਪਣੀ ਕੀਤੀ ਹੈ ਕਿ ਕਿਵੇਂ ਉਸ ਨੂੰ ਸੰਤੁਸ਼ਟ ਕਰਨ ਦੇ ਲਈ ਉਸ ਕੇਸ ਦੇ ਵਿੱਚ ਇਹ ਦੱਸ ਦਿੱਤਾ ਗਿਆ ਕਿ ਕਿਵੇਂ ਉਸ ਦੇ ਨਾਲ ਜਿਹੜਾ ਉਸ ਨੂੰ ਬਦਲੀ ਕਰ ਦਿੱਤੀ ਗਈ। ਕੀ ਬਦਲੀ ਕਰਨ ਦੇ ਨਾਲ ਹੀ ਸਾਰਾ ਕੁਝ ਮਸਲਾ ਹੱਲ ਹੋ ਜਾਂਦਾ ਹੈ ਜਾਂ ਇਸ ਤੋਂ ਅੱਗੇ ਵੀ ਕਾਰਵਾਈ ਕਰਨੀ ਬਣਦੀ ਸੀ? ਹੁਣ ਡੀਐਸਪੀ ਦੀਆਂ ਮੁਸ਼ਕਲਾਂ ਉਦੋਂ ਵੱਧ ਗਈਆਂ ਜਦੋਂ ਪੰਜਾਬ ਦੇ ਮੋਹਾਲੀ ਦੇ ਵਿੱਚ ਕੁਝ ਦਿਨ ਪਹਿਲਾਂ ਸਪੈਸ਼ਲ ਸੈੱਲ ਦੇ ਵਿੱਚ ਤਾਇਨਾਤ DSP Gursher Singh Sandhu ਦੀ ਅੰਮ੍ਰਿਤਸਰ ਟਰਾਂਸਫਰ ਤਾਂ ਕੀਤੀ ਗਈ ਹੈ, ਪਰ ਹਾਲੇ ਵੀ ਖਹਿੜਾ ਨਹੀਂ ਛੁੱਟਿਆ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਦੇ ਡੀਜੀਪੀ ਨੂੰ ਗੈਂਗਸਟਰ ਲੱਕੀ ਪਟਿਆਲ ਦੁਆਰਾ ਮੋਹਾਲੀ ਦੇ ਵਿੱਚ ਧਮਕੀ ਭਰੇ ਕਾਲ ਆਉਣ ਦੀ ਜਿਹੜੀ ਜਾਂਚ ਹੈ ਉਹ DSP Gursher Singh Sandhu ਨੇ ਕਰਨੀ ਸੀ ਤੇ ਹੋਰ ਅਧਿਕਾਰੀਆਂ ਦੀ ਵੀ ਡਿਊਟੀ ਲੱਗੀ, ਪਰ ਉਸ ਦੇ ਵਿੱਚ ਲਾਪਰਵਾਹੀ ਵਰਤੀ ਗਈ, ਕਾਰਵਾਈ ਕੋਈ ਨਹੀਂ ਕੀਤੀ ਗਈ। ਹੁਣ ਪਟੀਸ਼ਨ ਕਰਤਾ ਦਾ ਕੀ ਕਹਿਣਾ? ਉਸਨੇ ਦਸਤਾਵੇਜ਼ ਐਸੇ ਪੇਸ਼ ਕੀਤੇ ਨੇ ਕਿ ਜਿਸ ਤੋਂ ਬਾਅਦ ਅਦਾਲਤ ਨੂੰ ਹੁਕਮ ਜਾਰੀ ਕਰਨਾ ਪੈ ਗਿਆ। ਦਸਤਾਵੇਜ਼ਾਂ ਤੋਂ ਪਤਾ ਲੱਗਦਾ ਹੈ ਕਿ ਸ਼ਿਕਾਇਤਕਰਤਾ ਪਟੀਸ਼ਨ ਕਰਤਾ ਨੇ ਡੀਐਸਪੀ ਨੂੰ ਕਾਲ ਕੀਤੀ ਸੀ, ਪਰ ਉਸ ਦਾ ਕੋਈ ਕਿਸੇ ਤਰ੍ਹਾਂ ਦਾ ਜਵਾਬ ਨਹੀਂ ਦਿੱਤਾ ਗਿਆ। ਕੋਰਟ ਨੇ ਡੀਜੀਪੀ ਨੂੰ ਕਿਹਾ ਕਿ ਇਹ ਪੂਰਾ ਪਰਪੱਕ ਰੂਪ ਦੇ ਵਿੱਚ ਤੈਅ ਕੀਤਾ ਜਾਵੇ ਕਿ DSP Gursher Singh Sandhu ਦੀ ਜਾਂਚ ਵਿੱਚ ਸ਼ਾਮਲ ਹੋਰ ਅਧਿਕਾਰੀਆਂ ਨੇ ਖਿਲਾਫ ਠੋਸ ਤੇ ਪ੍ਰਭਾਵਸ਼ਾਲੀ ਕਾਰਵਾਈ ਕਿਉਂ ਨਹੀਂ ਕੀਤੀ ਗਈ। ਐਸੀ ਕਾਰਵਾਈ ਦੀ ਰਿਪੋਰਟ ਅੱਜ ਤੱਕ ਇੱਕ ਮਹੀਨੇ ਦਾ ਸਮਾਂ ਬੀਤ ਗਿਆ ਔਰ ਤੁਸੀਂ ਕਿਸੇ ਤਰ੍ਹਾਂ ਦੀ ਕੋਈ ਵੀ ਕਾਰਵਾਈ ਦਾ ਰਿਪੋਰਟ ਕਿਉਂ ਨਹੀਂ ਹਾਜ਼ਰ ਕੀਤੀ, ਪੇਸ਼ ਕੀਤੀ? ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਕਿਉਂ ਨਹੀਂ ਪੇਸ਼ ਕੀਤੀ ਗਈ ਰਿਪੋਰਟ? ਜਸਟਿਸ ਸੰਦੀਪ ਮੌਦਗਿਲ ਨੇ ਹਾਈ ਕੋਰਟ ਦੇ ਰਜਿਸਟਰਾਰ ਦੀ ਪੰਜਾਬ ਪੁਲਿਸ ਦੁਆਰਾ ਦਾਇਰ ਰਿਪੋਰਟ ਦੇ ਰਿਕਾਰਡ ਦੇ ਵਿੱਚ ਰੱਖਣ ਲਈ ਕਹਿ ਦਿੱਤਾ ਗਿਆ ਕਿ ਜਿਹੜਾ ਹਾਈ ਕੋਰਟ ਦੇ ਰਜਿਸਟਰਾਰ ਦੇ ਕੋਲ ਉਹ ਸਾਰੀ ਜਾਂਚ ਨੂੰ ਰਿਕਾਰਡ ਦਾ ਹਿੱਸਾ ਬਣਾ ਲਿਆ ਜਾਵੇ। ਸਥਿਤੀ ਸਪਸ਼ਟ ਕਰਨ ਦੀ ਵੀ ਗੱਲ ਕੀਤੀ ਗਈ ਹੈ। ਹੁਣ ਅਸੰਤੁਸ਼ਟ ਅਦਾਲਤ ਨੇ ਕਿਹਾ ਕਿ ਕਿਉਂਕਿ ਪੰਜਾਬ ਪੁਲਿਸ ਦੇ ਜਵਾਬ ਤੋਂ ਸੰਤੁਸ਼ਟ ਨਹੀਂ ਹੁੰਦੀ ਅਦਾਲਤ, ਫਿਰ ਕੀ ਕਿਹਾ ਜਾਂਦਾ ਹੈ? ਅਦਾਲਤ ਨੇ ਕਿਹਾ ਕਿ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਸਥਿਤੀ ਨੂੰ ਸਪਸ਼ਟ ਕਰਨ ਦੇ ਲਈ ਤੇ ਅਦਾਲਤ ਨੂੰ ਸੰਤੁਸ਼ਟ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ ਹੁੰਦੀ ਹੈ। ਡੀਐਸਪੀ ਸੰਧੂ ਦੇ ਖਿਲਾਫ ਵਿਭਾਗੀ ਕਾਰਵਾਈ ਕੀਤੀ ਜਾ ਰਹੀ ਹੈ, ਪਰ ਉਸ ਦਾ ਨਾ ਕਾਰਨ ਦੱਸੋ ਨੋਟਿਸ ਵੀ ਨਹੀਂ ਦੱਸਿਆ ਗਿਆ, ਨਾ ਹੀ ਇਹ ਸਪਸ਼ਟ ਕੀਤਾ ਗਿਆ ਕਿ ਜਿਹੜੀ ਉਹ ਪ੍ਰਸਤਾਵਿਤ ਕਾਰਵਾਈ ਹੈ, ਜਿਹੜੀ ਕਾਰਵਾਈ ਕਰਨ ਦੀ ਗੱਲ ਕੀਤੀ ਜਾ ਰਹੀ ਹੈ ਕਿ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਪੰਜਾਬ ਦੇ ਗ੍ਰਹਿ ਵਿਭਾਗ ਤੇ ਡੀਜੀਪੀ ਨੇ ਨੂੰ ਇਹ ਵੀ ਕਿਹਾ ਗਿਆ ਕਿ ਕੋਈ ਕਾਰਵਾਈ ਕਿਉਂ ਕੀਤੀ ਜਾਣੀ ਹੈ, ਕਿਹੜੀ ਸ਼ਰਤ ਦੇ ਆਧਾਰ ਦੇ ਉੱਤੇ ਕੀਤੀ ਜਾਣੀ ਹੈ, ਇਸ ਦੇ ਬਾਰੇ ਵੀ ਕਿਸੇ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ। ਤੇਰਾਂ ਅਗਸਤ ਨੂੰ ਪੁਲਿਸ ਨੂੰ ਜਿਹੜੀ ਹੈ ਸਟੇਟਸ ਰਿਪੋਰਟ ਆ ਸਬਮਿਟ ਕਰਨ ਲਈ ਕਿਹਾ ਗਿਆ ਸੀ। ਮੋਹਾਲੀ ਪੁਲਿਸ ਨੇ ਤੇਰਾਂ ਅਗਸਤ ਨੂੰ ਤਾਜ਼ਾ ਸਟੇਟਸ ਰਿਪੋਰਟ ਦਾਖਲ ਕੀਤੀ ਸੀ। ਅੱਠ ਅਗਸਤ ਨੂੰ ਡੀਐਸਪੀ ਸੰਧੂ ਨੂੰ ਨੋਟਿਸ ਜਾਰੀ ਕਰਕੇ ਪੁੱਛਿਆ ਗਿਆ ਕਿ ਕਿਉਂ ਨਾ ਉਹਨਾਂ ਦੇ ਖਿਲਾਫ ਵਿਭਾਗੀ ਕਾਰਵਾਈ ਕੀਤੀ ਜਾਵੇ। ਪੁਲਿਸ ਨੇ ਕੋਰਟ ਨੂੰ ਇਹ ਵੀ ਨਹੀਂ ਦੱਸਿਆ ਕਿ ਸੰਧੂ ਡੀਐਸਪੀ ਆ ਜਿਹੜਾ ਸਪੈਸ਼ਲ ਸੈੱਲ ਮੋਹਾਲੀ ਦੀ ਡੀਐਸਪੀ ਅੱਠਵੀਂ ਬਟਾਲੀਅਨ ਜਿਹੜੀ ਕਿ ਪੀਏਪੀ ਅੰਮ੍ਰਿਤਸਰ ਦੇ ਵਿੱਚ ਜਿਹੜੀ ਆ ਤਬਾਦਲਾ ਜਿਹੜਾ ਕੀਤਾ ਗਿਆ ਤੇ ਇਹ ਮਾਮਲੇ ਦੀ ਜਾਂਚ ਦੇ ਨਾਲ ਨਹੀਂ ਜੁੜੀ ਹੋਈ। ਜਿਹੜੀ ਟਰਾਂਸਫਰ ਕੀਤੀ ਗਈ ਹੈ ਉਸ ਦੇ ਵਿੱਚ ਕੋਈ ਕਾਰਨ ਇਹ ਨਹੀਂ ਦੱਸਿਆ ਗਿਆ ਕਿ ਉਹ ਇੱਥੇ ਅਣਗਹਿਲੀ ਕਰ ਰਿਹਾ ਸੀ, ਇਸ ਕਰਕੇ ਉਸ ਦੀ ਜਿਹੜੀ ਹੈ ਟਰਾਂਸਫਰ ਕਰ ਦਿੱਤੀ ਗਈ। ਹੁਣ ਗੱਲ ਇੱਥੇ ਨਹੀਂ ਮੁੱਕਦੀ, ਇਸ ਤੋਂ ਇਲਾਵਾ ਵੀ ਜਿੱਥੇ ਜਵਾਬ ਤਲਬੀ ਤੈਅ ਕੀਤੀ ਜਾ ਰਹੀ ਹੈ, ਹੁਣ ਗੱਲ ਕਰਦੇ ਹਾਂ ਕਿ ਜਿਹੜਾ lawrence bishnoi ਦਾ ਇੰਟਰਵਿਊ, ਜਿਸ ਮਾਮਲੇ ਦੇ ਵਿੱਚ ਹੁਣ ਸਵਾਲ ਵੱਡੇ ਖੜੇ ਹੋਏ ਨੇ। lawrence bishnoi interview ਦਾ ਕਾਂਡ ਹੁਣ ਆ ਜਾਂਦਾ ਹੈ, ਜਿਸ ਦੇ ਵਿੱਚ gursher singh sandhu ਦੀ ਫੇਰ ਭੂਮਿਕਾ। ਹੁਣ ਪਤਾ ਇਹ ਲੱਗਦਾ ਹੈ ਕਿਉਂਕਿ ਏਡੀਜੀਪੀ ਪ੍ਰਬੋਧ ਕੁਮਾਰ ਜਿਹੜੇ ਸੀਨੀਅਰ ਆਈਪੀਐਸ ਅਧਿਕਾਰੀ ਨੇ, ਉਹਨਾਂ ਦੀ ਰਿਪੋਰਟ ਆ ਜਿਹੜੀ ਹਾਈ ਕੋਰਟ ਦੇ ਵਿੱਚ ਸਬਮਿਟ ਹੁੰਦੀ ਹੈ। ਪੰਜਾਬ ਦੇ ਵਿੱਚ ਹੋਈ ਇੰਟਰਵਿਊ ਦੇ ਬਾਰੇ ਖੁਲਾਸਾ ਹੁੰਦਾ ਹੈ ਕਿ ਜਿਹੜੀ ਪਹਿਲੀ ਇੰਟਰਵਿਊ ਹੋਈ ਸੀ lawrence bishnoi ਦੀ, ਉਹ ਚੌਦਾਂ ਮਾਰਚ ਵੀਹ ਸੌ ਤੇਈ ਨੂੰ ਨਸ਼ਰ ਹੁੰਦੀ ਹੈ। ਫਿਰ ਦੋ ਕੁ ਦਿਨ ਦੇ ਵਕਫੇ ਤੋਂ ਬਾਅਦ ਦੂਜੀ ਇੰਟਰਵਿਊ ਜਿਹੜੀ ਆ ਉਹ ਸਤਾਰਾਂ ਮਾਰਚ ਵੀਹ ਸੌ ਤੇਈ ਨੂੰ ਆ ਨਸ਼ਰ ਹੋ ਜਾਂਦੀ ਹੈ। ਇਸ ਮਾਮਲੇ ਦੇ ਵਿੱਚ ਪਹਿਲਾਂ ਤਾਂ ਅਧਿਕਾਰੀਆਂ ਦੀਆਂ ਡਿਊਟੀਆਂ ਲਾਈਆਂ ਗਈਆਂ, ਕਿਸੇ ਤਰ੍ਹਾਂ ਦਾ ਤੱਥ ਕੋਈ ਸਾਹਮਣੇ ਨਹੀਂ ਆਇਆ। ਪੰਜਾਬ ਪੁਲਿਸ ਦੇ ਡੀਜੀਪੀ ਤੱਕ ਨੇ ਵੀ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਇਹ ਇੰਟਰਵਿਊ ਪੰਜਾਬ 'ਚ ਨਹੀਂ ਹੋਈ, ਪਰ ਪ੍ਰਬੋਧ ਕੁਮਾਰ ਏਡੀਜੀਪੀ ਸਪੈਸ਼ਲ ਨੇ ਜਿਹੜੇ ਉਹਨਾਂ ਦੀ ਇਨਵੈਸਟੀਗੇਸ਼ਨ ਦੇ ਵਿੱਚ ਪਾਇਆ ਗਿਆ, ਹਾਈ ਕੋਰਟ ਦੇ ਵਿੱਚ ਇਹ ਤੱਥ ਸਾਹਮਣੇ ਆ ਗਏ ਕਿ ਹਾਂ ਇਹ ਇੰਟਰਵਿਊ ਹੋਈ ਕਿੱਥੇ ਹੈ, ਇਹ ਵੀ ਪਤਾ ਲੱਗ ਗਿਆ। kharar cia ਦੇ ਸਟਾਫ ਦੇ ਜਦੋਂ ਕੋਲ ਲਿਆਂਦਾ ਗਿਆ ਸੀ ਉਸ ਨੂੰ ਕਿਸੇ ਪੁੱਛਗਿੱਛ ਦੇ ਲਈ lawrence bishnoi ਨੂੰ, ਤੇ ਮਾਰਚ ਵੀਹ ਸੌ ਤੇਈ ਨੂੰ ਇੰਟਰਵਿਊ ਹੁੰਦੀ ਹੈ ਤੇ ਛੇ ਮਹੀਨੇ ਪਹਿਲਾਂ ਇਹ ਰਿਕਾਰਡ ਕੀਤੀ ਗਈ ਸੀ, ਇਹ ਵੀ ਉਸ ਰਿਪੋਰਟ ਦੇ ਵਿੱਚ ਹਿੱਸਾ ਬਣਿਆ, ਯਾਨੀ ਕਿ ਸਤੰਬਰ ਵੀਹ ਸੌ ਬਾਈ ਦੇ ਵਿੱਚ ਜਦੋਂ lawrence bishnoi ਨੂੰ ਲਿਆਂਦਾ ਗਿਆ। ਹੁਣ ਇਸ ਮਾਮਲੇ ਦੇ ਵਿੱਚ ਪੰਜਾਬ ਪੁਲਿਸ ਹਾਲੇ ਇਹ ਵੀ ਦੱਸਣ ਨੂੰ ਤਿਆਰ ਨਹੀਂ ਹੈ ਕਿ ਜਿਹੜੀ ਇਸ ਮਾਮਲੇ ਵਿੱਚ ਐਫ ਆਈ ਆਰ ਵੀ ਦਰਜ ਕੀਤੀ ਗਈ ਹੈ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ, ਹਦਾਇਤਾਂ ਤੋਂ ਬਾਅਦ, ਉਸ ਦੇ ਵਿੱਚ ਸੀ ਆਈ ਏ ਦਾ ਜਿਹੜਾ ਐਸ ਐਚ ਓ ਸੀ ਤਤਕਾਲੀ, ਉਸ ਦੇ ਖਿਲਾਫ ਵੀ ਪਰਚਾ ਦਰਜ ਦੱਸਿਆ ਗਿਆ ਹੋ ਗਿਆ। ਔਰ ਇਹ ਵੀ ਦੱਸਿਆ ਗਿਆ ਕਿ DSP Gursher Singh Sandhu ਦੀ ਵੀ ਉੱਥੇ ਡਿਊਟੀ ਸੀ, ਉਸ ਦੇ ਖਿਲਾਫ ਵੀ ਪਰਚਾ ਦਰਜ ਹੋ ਗਿਆ, ਪਰ ਐਫ ਆਈ ਆਰ the copy ਵੀ ਹਾਲੇ ਤੱਕ ਨਸ਼ਰ ਨਹੀਂ ਹੈ। ਇਸ ਦੇ ਬਾਰੇ ਜਾਣਕਾਰੀ ਹਾਲੇ ਤੱਕ ਪੰਜਾਬ ਪੁਲਿਸ ਪਰਦਾ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਨਸ਼ਰ ਕਿਉਂ ਨਹੀਂ ਕੀਤੀ ਗਈ? ਕੀ ਐਡਾ ਵੱਡਾ ਸਿਕਿਉਰਿਟੀ ਦਾ ਮਸਲਾ ਹੋ ਗਿਆ ਜਾਂ ਫਿਰ ਐਡਾ ਵੱਡਾ ਅਪਰਾਧ ਕੀਤਾ ਤੇ ਪੁਲਿਸ ਅਧਿਕਾਰੀਆਂ ਨੂੰ ਹਾਲੇ ਵੀ ਬਚਾਉਣ ਦੀ ਕਿਤੇ ਨਾ ਕਿਤੇ ਕੋਸ਼ਿਸ਼ ਹੋ ਰਹੀ ਹੈ, ਇਹ ਵੀ ਸਵਾਲ ਖੜਾ ਹੁੰਦਾ ਹੈ। ਜਦੋਂ ਪਤਾ ਲੱਗ ਗਿਆ ਕਿ lawrence bishnoi ਦੀ ਜਿਹੜੀ ਇੰਟਰਵਿਊ ਕਰਵਾਈ ਗਈ ਹੈ, ਤਾਂ ਸਵਾਲ ਇਹ ਹੁਣ ਪੈਦਾ ਹੁੰਦਾ ਹੈ ਕਿ ਇੰਨੇ ਵੱਡੇ ਕਾਰਨਾਮੇ ਕੀਤੇ ਹੋਣ ਤਾਂ ਫਿਰ ਮੁੱਖ ਮੰਤਰੀ ਦੇ ਹੱਥੋਂ ਆਊਟਸਟੈਂਡਿੰਗ ਪਰਫਾਰਮੈਂਸ ਅਵਾਰਡ ਛੱਬੀ ਜਨਵਰੀ ਵੀਹ ਸੌ ਚੌਵੀ ਨੂੰ ਕਿਉਂ ਦਵਾਇਆ ਗਿਆ? ਉੱਨੀ ਜਨਵਰੀ ਨੂੰ ਇਸ ਬਾਬਤ ਗ੍ਰਹਿ ਵਿਭਾਗ ਦੇ ਜਿਹੜੇ ਮੁੱਖ ਸਕੱਤਰ ਨੇ, ਉਹਨਾਂ ਦੇ ਵੱਲੋਂ ਬਕਾਇਦਾ ਤੌਰ ਤੇ ਨੋਟੀਫਿਕੇਸ਼ਨ ਕੱਢਿਆ ਜਾਂਦਾ। ਤੀਜੇ ਨੰਬਰ ਦੇ ਉੱਤੇ ਨਾਮ ਸੀ gursher singh sandhu ਦਾ, ਵੀਹ ਸੌ ਸੋਲਾਂ ਬੈਚ ਦੇ ਪੀਪੀਐਸ ਅਧਿਕਾਰੀ ਦਾ, ਕਿ ਇਹਨਾਂ ਨੂੰ ਵੀ ਬੜੀ ਆਊਟਸਟੈਂਡਿੰਗ ਪਰਫਾਰਮੈਂਸ ਹੈ ਜੀ, ਇਹਨਾਂ ਨੂੰ ਅਵਾਰਡ ਦਿੱਤਾ ਜਾਣਾ ਚਾਹੀਦਾ। ਜਦੋਂ ਇੰਨੇ ਪੁੱਠੇ ਸਿੱਧੇ ਕਾਰਨਾਮੇ gursher singh sandhu ਆਪਣੀ ਸੀਟ ਤੇ ਬਹਿੰਦਿਆਂ, ਆਪਣੀ ਕੁਰਸੀ ਤੇ ਬਹਿੰਦਿਆਂ ਕਰ ਰਿਹਾ ਸੀ, ਕਈ ਮਾਮਲਿਆਂ ਦੇ ਵਿੱਚ ਉਸ ਦੀ ਅਣਗਹਿਲੀ ਸਾਹਮਣੇ ਆ ਗਈ, ਤਾਂ ਫਿਰ ਉਸ ਨੂੰ ਮੁੱਖ ਮੰਤਰੀ ਦੇ ਹੱਥੋਂ ਅਵਾਰਡ ਕਿਹੜੀ ਗੱਲ ਨੂੰ ਲੈ ਕੇ ਦਿੱਤੇ ਗਏ? ਹੁਣ ਚਾਹੇ ਇਮੀਗ੍ਰੇਸ਼ਨ ਦਾ ਮਾਮਲਾ ਸੀ, ਜਿਸ ਦੇ ਵਿੱਚ ਦੋ ਵੱਖ-ਵੱਖ ਧੋਖਾਧੜੀ ਦੇ ਮਾਮਲੇ ਸੀ, ਡਿਊਟੀ ਲੱਗੀ ਸੀ gursher singh sandhu ਦੀ ਕਿ ਉਸ ਮਾਮਲਿਆਂ ਦੇ ਵਿੱਚ ਜਿਹੜੀ ਹੈ ਨਿਰਪੱਖਤਾ ਦੇ ਨਾਲ ਉਹ ਜਾਂਚ ਕਰਦਾ, ਪਰ ਉਹ ਜਾਂਚ ਨਹੀਂ ਹੋਈ, ਜਿਸ ਦੇ ਕਰਕੇ ਇੱਥੋਂ ਤੱਕ ਅਦਾਲਤ ਨੂੰ ਕਹਿਣਾ ਪਿਆ ਡੀਜੀਪੀ ਨੂੰ ਬੁਲਾ ਕੇ ਕਿ ਡੀਜੀਪੀ ਸਾਹਿਬ, ਤੁਸੀਂ ਆਪਣੇ ਆਈਪੀਐਸ ਅਧਿਕਾਰੀ ਦੀ ਕਿਸੇ ਸੀਨੀਅਰ ਦੀ ਡਿਊਟੀ ਲਾਓ, ਇਸ ਦੇ ਵਿੱਚ ਨਿਰਪੱਖਤਾ ਦੇ ਨਾਲ ਜਾਂਚ ਨਹੀਂ ਹੋਈ। ਫਿਰ ਠੇਕੇਦਾਰ ਤੋਂ ਫਿਰੌਤੀ ਮੰਗਣ ਵਾਲੇ ਮਾਮਲੇ ਦੇ ਵਿੱਚ gursher singh sandhu ਦੀ ਗੱਲ ਆ ਗਈ ਸਾਹਮਣੇ ਕਿ ਉਸਨੇ ਨਿਰਪੱਖਤਾ ਦੇ ਨਾਲ ਕਿਉਂ ਨਾ ਜਾਂਚ ਕੀਤੀ, ਕਿਉਂ ਨਾ ਕਾਰਵਾਈ ਕੀਤੀ, ਜਾਂਚ ਕਰਨਾ ਦੂਰ ਦੀ ਗੱਲ, ਇਸ ਮਾਮਲੇ ਦੇ ਵਿੱਚ ਗੰਭੀਰਤਾ ਦੇ ਨਾਲ ਨੋਟਿਸ ਕਿਉਂ ਨਹੀਂ ਲਿਆ ਗਿਆ, ਇੱਕ ਇਹ ਗੱਲ ਸਾਹਮਣੇ ਆ ਗਈ। ਇਸੇ ਤਰ੍ਹਾਂ ਫਿਰ ਲਾਰੈਂਸ ਬਿਸ਼ਨੋਈ ਵਾਲੇ ਇੰਟਰਵਿਊ ਦੇ ਵਿੱਚ ਕਰਵਾਉਣ ਦੇ ਵਿੱਚ ਜਿਹੜੀ ਮਦਦ ਪੁਲਿਸ ਅਧਿਕਾਰੀਆਂ ਵੱਲੋਂ ਕੀਤੀ ਗਈ, ਗੱਲਾਂ ਤਾਂ ਇਹ ਵੀ ਬਾਹਰ ਆਈਆਂ ਨੇ ਕਿ ਮਹਿੰਗੀ ਮਹਿੰਗੀ ਸ਼ਾਪਿੰਗ ਕਰਾਈ ਗਈ ਹੈ, ਕਈ ਚੰਡੀਗੜ੍ਹ ਦੇ ਮਹਿੰਗੇ ਮਾਲ ਤੋਂ ਜਿਹੜੀ ਸ਼ਾਪਿੰਗ ਹੈ ਪੁਲਿਸ ਅਧਿਕਾਰੀਆਂ ਨੇ ਵੀ ਕੀਤੀ ਔਰ ਲਾਰੈਂਸ ਬਿਸ਼ਨੋਈ ਨੂੰ ਵੀ ਕਰਵਾਈ ਗਈ। ਇਹ ਵੀ ਗੱਲਾਂ ਨੇ ਜਿਹੜੀਆਂ ਉਹ ਸਾਹਮਣੇ ਨੇ ਤੇ ਚਰਚਾ ਦਾ ਵਿਸ਼ਾ ਬਣ ਗਈਆਂ ਨੇ। ਇਸ ਮਾਮਲੇ ਦੇ ਵਿੱਚ ਤਾਂ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਸਿੱਧੂ ਨੇ ਵੀ ਮੀਡੀਆ ਦੇ ਨਾਲ ਬਿਆਨ ਸਾਂਝਾ ਕਰਦਿਆਂ ਹੋਇਆਂ ਸਵਾਲ ਖੜੇ ਕੀਤੇ ਨੇ ਕਿ ਜਿਹੜੇ ਪੁਲਿਸ ਅਧਿਕਾਰੀ ਮੇਰੇ ਪੁੱਤਰ ਦੇ ਕੇਸ ਦੇ ਵਿੱਚ ਇਨਸਾਫ ਮਿਲਣਾ ਤਾਂ ਦੂਰ ਦੀ ਗੱਲ, ਔਰ ਜਿਹੜੇ ਪੁਲਿਸ ਅਧਿਕਾਰੀਆਂ ਨੇ ਉਹ ਇੰਟਰਵਿਊ ਕਰਵਾਈ ਗਈ ਹੈ ਜਾਂ ਉਸ ਦੇ ਨਾਲ ਮਿਲੇ ਹੋਏ ਸਨ ਕਿ ਕਿਵੇਂ ਇਹ ਮਿਲੀ ਭੁਗਤ ਦੇ ਨਾਲ ਚੰਨ ਚਾੜ੍ਹੇ ਗਏ, ਉਹਨਾਂ ਦੇ ਖਿਲਾਫ ਕਾਰਵਾਈ ਕਿੱਥੇ ਹੈ? ਤੇ ਸਾਰੀਆਂ ਗੱਲਾਂ ਪਬਲਿਕ ਡੋਮੇਨ ਦਾ ਹਿੱਸਾ ਹੌਲੀ-ਹੌਲੀ ਬਣ ਰਹੀਆਂ ਨੇ। ਤਾਂ ਇਸ ਰਿਪੋਰਟ ਦੇ ਰਾਹੀਂ ਅਸੀਂ ਦੱਸਣ ਦੀ ਇਹ ਕੋਸ਼ਿਸ਼ ਕੀਤੀ ਹੈ ਕਿ ਜੇ ਐਡੇ ਵੱਡੇ ਕਾਰਨਾਮੇ ਇਸ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦੇ ਲਾਡਲੇ ਪੁਲਿਸ ਅਫਸਰ ਦੇ ਸਨ, DSP gursher singh sandhu ਦੇ ਸਨ, ਤਾਂ ਫਿਰ ਉਸ ਦੇ ਖਿਲਾਫ ਬਣਦੀ ਕਾਰਵਾਈ ਕਰਨੀ ਤਾਂ ਦੂਰ ਦੀ ਗੱਲ, ਸਿਰਫ ਉਸ ਦੀ ਅੰਮ੍ਰਿਤਸਰ ਬਦਲੀ ਕਰ ਦਿੱਤੀ ਗਈ ਹੈ। ਕਿ ਬਦਲੀ ਵੀ ਥੋੜੇ ਦਿਨ ਪਹਿਲਾਂ ਜਿਹੜੀ ਹੁੰਦੀ ਹੈ, ਉਹ ਵੀ ਪਤਾ ਸੀ ਕਿ ਇਸ ਤਰ੍ਹਾਂ ਦੀ ਗਾਜ ਡਿੱਗ ਸਕਦੀ ਹੈ, ਇਸੇ ਕਰਕੇ ਕੀਤੀ ਗਈ ਜਾਂ ਵਜ੍ਹਾ ਕੋਈ ਹੋਰ ਸੀ? ਹਾਲਾਂਕਿ ਬਦਲੀ ਕਰਨ ਦੇ ਬਾਰੇ ਕੋਈ ਇਹਨਾਂ ਕੇਸਾਂ ਦੇ ਨਾਲ ਸੰਬੰਧਿਤ ਇੱਕ ਵੀ ਗੱਲ ਨਹੀਂ ਹੈ। ਆਮ ਰੂਟੀਨ ਦੇ ਵਿੱਚ ਜਿਵੇਂ ਵੱਡੇ ਅਫਸਰਾਂ ਦੀ ਬਦਲੀ ਹੋਈ, ਉਸੇ ਦੇ ਤਹਿਤ ਉਸ ਡੀਐਸਪੀ ਦੀ ਬਦਲੀ ਕਰ ਦਿੱਤੀ ਗਈ। ਹੁਣ ਸਵਾਲ ਇਹ ਪੈਦਾ ਹੁੰਦੇ ਨੇ ਅਖੀਰ ਦੇ ਵਿੱਚ ਕਿ ਇਸ ਸਾਰੇ ਮਾਮਲੇ ਤੋਂ ਕੀ ਪੰਜਾਬ ਦੇ ਮੁੱਖ ਮੰਤਰੀ bhagwant mann ਅਣਜਾਣ ਸਨ? ਉਹਨਾਂ ਨੂੰ ਪੁਲਿਸ ਅਧਿਕਾਰੀਆਂ ਨੇ ਸਹੀ ਜਾਣਕਾਰੀ ਨਹੀਂ ਦਿੱਤੀ ਕਿ ਅਸੀਂ ਛੱਬੀ ਜਨਵਰੀ ਤੇ ਜਿਸ ਬੰਦੇ ਨੂੰ, ਜਿਸ ਅਫਸਰ ਨੂੰ ਅਵਾਰਡ ਦੇਣ ਜਾ ਰਹੇ ਹਾਂ, ਉਸ ਨੇ ਆਪਣੀ ਸੀਟ ਤੇ ਰਹਿੰਦਿਆਂ ਇਨਸਾਫ ਵੀ ਲੋਕਾਂ ਨਾਲ ਕੀਤਾ ਕਿ ਨਹੀਂ ਕੀਤਾ? ਕੀ ਪੰਜਾਬ ਪੁਲਿਸ ਦੇ ਡੀਜੀਪੀ ਵੀ ਇਸ ਗੱਲ ਤੋਂ ਅਣਜਾਣ ਸਨ?
ਕੀ ਸਮੁੱਚਾ ਪੰਜਾਬ ਦਾ ਗ੍ਰਹਿ ਮਹਿਕਮਾ ਇਸ ਗੱਲ ਤੋਂ ਅਣਜਾਣ ਸੀ ਕਿ ਸਾਡਾ ਇੱਕ ਪੁਲਿਸ ਅਧਿਕਾਰੀ, ਜਿਸ ਨੂੰ ਅਹਿਮ ਅਹੁਦਿਆਂ ਤੇ ਤਾਂ ਬਿਠਾਇਆ ਹੋਇਆ ਅਸੀਂ, ਕਈ ਅਹਿਮ ਜ਼ਿੰਮੇਵਾਰੀਆਂ ਦਿੱਤੀਆਂ ਹੋਈਆਂ ਨੇ, ਪਰ ਕੀ ਉਹ ਸੀਟ ਦੇ ਨਾਲ ਇਨਸਾਫ ਕਰ ਰਿਹਾ ਕਿ ਨਹੀਂ ਕਰ ਰਿਹਾ? ਜੇ ਸਾਰੇ ਅਣਜਾਣ ਸਨ ਤਾਂ ਫਿਰ ਮਹਿਕਮਾ ਕਿਸ ਦੇ ਹੱਥ ਹੈ ਜਾਂ ਪੰਜਾਬ ਦੀ ਵਾਗਡੋਰ ਕਿਸ ਦੇ ਹੱਥ ਹੈ? ਜਦੋਂ ਇਸ ਤਰ੍ਹਾਂ ਦੀਆਂ ਵੱਡੀਆਂ ਅਣਗਹਿਲੀਆਂ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੂੰ ਚਾਹੇ ਜਾਣ ਕੇ ਤੇ ਚਾਹੇ ਅਣਜਾਣਪੁਣੇ ਦੇ ਵਿੱਚ ਬਚਾਉਣ ਦੀ ਕੋਸ਼ਿਸ਼ ਹੋ ਜਾਂਦੀ ਹੈ, ਤਾਂ ਫਿਰ ਸੁਭਾਵਿਕ ਜਿਹੀ ਗੱਲ ਹੈ, ਆਮ ਲੋਕਾਂ ਦਾ ਵੀ ਪੁਲਿਸ ਫੋਰਸ ਤੋਂ, ਪੁਲਿਸ ਦੇ ਕੁਝ ਅਧਿਕਾਰੀਆਂ ਤੋਂ ਵਿਸ਼ਵਾਸ ਉੱਠ ਜਾਂਦਾ ਹੈ ਕਿ ਜਿੱਥੇ-ਜਿੱਥੇ ਪੁਲਿਸ ਅਫਸਰ ਦੇ ਉੱਤੇ ਸਵਾਲ ਉੱਠਦੇ ਨੇ, ਉਸ ਨੂੰ ਬਚਾਉਣ ਦੀ ਕੋਸ਼ਿਸ਼ ਕਿਉਂ ਹੋ ਜਾਂਦੀ ਹੈ? ਇਹੋ ਜਿਹਾ ਮਿਹਰ ਭਰਿਆ ਹੱਥ ਕਿਸ ਦਾ ਪਿੱਛੇ, ਕਿਸ ਦੀਆਂ ਤਾਰਾਂ ਦਿੱਲੀ ਤੱਕ ਜੁੜਦੀਆਂ ਨੇ? ਗੱਲ ਇੱਥੇ ਨਹੀਂ ਮੁੱਕਦੀ। ਵੱਡੇ ਵੱਡੇ ਪੁਲਿਸ ਅਧਿਕਾਰੀ ਤਾਂ ਜਿੱਥੇ gursher singh sandhu ਦਾ ਪਾਣੀ ਭਰਦੇ ਰਹੇ, ਉੱਥੇ ਹੀ aam aadmi party ਸੱਤਾ ਦੇ ਵਿੱਚ ਇਸ ਵਕਤ ਤੁਸੀਂ ਸਾਰੇ ਜਾਣਦੇ ਹੋ, ਬਹੁਤ ਸਾਰੇ ਅਜਿਹੇ ਵਿਧਾਇਕ ਵੀ ਸੀ aam aadmi party ਦੇ, ਪਾਰਟੀ ਦੇ ਉੱਚ ਅਹੁਦੇਦਾਰ ਜਿਨ੍ਹਾਂ ਕੋਲ ਅਹਿਮ ਜ਼ਿੰਮੇਵਾਰੀਆਂ ਸੀ, gursher singh sandhu ਉਹਨਾਂ ਨੂੰ ਵੀ ਕੁਝ ਨਹੀਂ ਸੀ ਜਾਣਦਾ। ਬਹੁਤ ਸਾਰੇ ਵਿਧਾਇਕ ਜਿਹੜੇ ਕਿ ਉੱਚੀ ਆਵਾਜ਼ ਦੇ ਵਿੱਚ ਜਾਂ ਬਾਹਰ ਕਿਸੇ ਥਾਂ ਦੇ ਉੱਤੇ ਪਬਲਿਕਲੀ ਉਹ ਨਹੀਂ ਸੀ ਬੋਲ ਸਕੇ, ਪਰ ਉਹ ਵੀ ਬੇਵਸ ਹੋ ਗਏ ਸਨ ਇਸ gursher singh sandhu DSP ਦੇ ਸਾਹਮਣੇ ਕਿ ਸਾਡਾ ਇਸ ਦੇ ਸਾਹਮਣੇ ਵੱਸ ਨਹੀਂ ਚੱਲਦਾ। aam aadmi party ਦੇ ਅਹੁਦੇਦਾਰ ਹੋਣ ਜਾਂ ਵਿਧਾਇਕ ਹੋਣ, ਜਦੋਂ ਉਹਨਾਂ ਦੀ ਵੀ ਸੱਤਾ ਧਿਰ ਦੇ ਨੁਮਾਇੰਦਿਆਂ ਦੀ ਵੀ ਜਿਹੜੀ ਬੇਵਸੀ ਹੋ ਜਾਵੇ ਇਸ ਡੀਐਸਪੀ ਦੇ ਸਾਹਮਣੇ, ਤਾਂ ਫਿਰ ਪੁਲਿਸ ਅਧਿਕਾਰੀ ਜਿਨ੍ਹਾਂ ਨੇ ਜਵਾਬ ਤਲਬੀ ਲੈਣੀ ਆ, ਉਹ ਵੀ ਇਹਨੂੰ ਨਾ ਪੁੱਛਣ ਇਸ ਪੁਲਿਸ ਅਧਿਕਾਰੀ ਨੂੰ, ਇਸ ਦੇ ਨਾਲ ਹੋਰ ਵੱਡੇ ਸਵਾਲ ਖੜੇ ਹੁੰਦੇ ਜਾਂਦੇ ਨੇ। ਜਾਂ ਫਿਰ ਲੋਕਲ ਪੱਧਰ ਦੇ ਉੱਤੇ ਹੀ ਇੰਨਾ ਰਸੂਖਦਾਰ ਉਹ ਡੀਐਸਪੀ ਬਣ ਗਿਆ ਕਿ ਕਿਸੇ ਦੀ ਹਿੰਮਤ ਨਹੀਂ ਪਈ, ਐਸਐਸਪੀ ਦੇ ਰੈਂਕ ਤੱਕ ਦੇ ਅਧਿਕਾਰੀ ਜਾਂ ਇਸ ਤੋਂ ਉਚਲੇ ਅਧਿਕਾਰੀ ਵੀ ਆ ਜਿਹੜੇ, ਉਹ ਵੀ dsp gursher singh sandhu ਦਾ ਪਾਣੀ ਭਰਦੇ ਰਹੇ। ਇਹ ਸਾਰੇ ਸਵਾਲਾਂ ਦੇ ਜਵਾਬ ਹੁਣ ਸੰਬੰਧਿਤ ਮਹਿਕਮੇ ਦੇ ਉੱਚ ਅਧਿਕਾਰੀ ਦੇ ਸਕਦੇ ਨੇ ਜਾਂ ਗ੍ਰਹਿ ਮਹਿਕਮਾ ਇਸ ਦਾ ਜਵਾਬ ਦੇ ਸਕਦਾ ਹੈ। ਫਿਲਹਾਲ ਇਸ ਰਿਪੋਰਟ ਦੇ ਵਿੱਚ ਮੋਟੇ ਜਿਹੇ ਤੱਥ ਤੁਹਾਡੇ ਨਾਲ ਸਾਂਝੇ ਕੀਤੇ ਨੇ, ਹਾਲੇ ਇਸ ਬਾਬਤ ਹੋਰ ਬਹੁਤ ਕੁਝ ਬਾਕੀ ਪਿਆ। ਕੋਸ਼ਿਸ਼ ਕਰਾਂਗੇ ਕਿ ਸਮੇਂ ਸਿਰ ਦੇ ਉੱਤੇ ਜੋ ਅਦਾਲਤੀ ਟਿੱਪਣੀਆਂ ਆ ਰਹੀਆਂ ਨੇ, ਅਦਾਲਤ ਤੋਂ ਹਦਾਇਤਾਂ ਆ ਰਹੀਆਂ ਨੇ, ਉਸ ਮੁਤਾਬਕ ਜੋ ਵੀ ਨਵਾਂ ਅਪਡੇਟ ਆਵੇਗਾ ਕੋਸ਼ਿਸ਼ ਕਰਾਂਗੇ ਉਹ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।